ਹੈਲੋ ਫਰੈਂਡ, ਸਵਾਗਤ ਹੈ ਇੱਕ ਵਾਰ ਤੁਹਾਡਾ ਫਿਰ ਤੋਂ ਸਾਡੇ ਨਿਊ ਚੈਨਲ ਤੇ।
ਜੇ ਤੁਸੀਂ ਸਾਡੇ ਚੈਨਲ ਤੇ ਨਿਊ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਜ਼ਰੂਰ ਕਰਿਓ।
ਹਾਂਜੀ।
ਅੱਜ ਦਾ ਬਲੌਗ ਸਾਡਾ ਬਹੁਤ ਹੀ ਵਧੀਆ ਜ਼ਿਆਦਾ। ਅੱਜ ਆਪਾਂ ਘਰ 'ਚ ਕੰਮ ਸ਼ੁਰੂ ਕੀਤਾ ਹੈ, ਤੁਹਾਨੂੰ ਵੀ ਵਧੀਆ ਲੱਗਾ ਕੰਮ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਹਾਂਜੀ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦੀ ਵੀਡੀਓ ਲੱਗੀ ਤੁਹਾਨੂੰ।
ਹਾਂਜੀ। ਦੇਖੋ ਜੀ, ਹੁਣ ਪਵਨ ਰਹੇ ਕੰਮ ਕਰਨ। ਅੱਜ ਆਪਾਂ ਸਾਰਾ ਫਰਸ਼ ਪੁੱਟਿਆ ਹੋਇਆ ਜਿੱਥੇ ਡੰਗਰ ਬੰਨ੍ਹਦੇ ਹੁੰਦੇ ਹਾਂ ਉੱਥੇ, ਤੇ ਹੁਣ ਇੱਟਾਂ ਪੁੱਟ ਲਈਆਂ। ਆਹ ਦੇਖੋ ਕਿੰਨੇ ਇੱਟ ਨਿਕਲੇ ਆ ਇੱਥੇ। ਇਹਨਾਂ ਨੂੰ ਹੁਣ ਧੋ ਧੋ ਕੇ ਪਵਨ ਨਾਲ ਨਾਲ ਕੋਠੇ ਤੇ ਰੱਖੀ ਜਾਣਾ ਆ। ਸਾਫ ਸਫਾਈ ਰਹੇ ਇੱਟ ਦੀ ਕਰਨ। ਉੱਥੇ ਦੇਖੋ ਡੱਬੇ ਡੁੱਬੇ ਵੀ ਧੋ ਕੇ ਰੱਖ ਲਏ ਆਪਾਂ, ਬੜੀ ਸਫਾਈ ਰਹੇ ਅੱਜ ਕਰਨ ਦੀਵਾਲੀ ਵਾਲੀ। ਸੋ ਇਹ ਦੇਖੋ ਕਿੰਨੀਆਂ ਇੱਟਾਂ ਇੱਥੇ ਪੁੱਟੀਆਂ ਆ, ਦੇਖ ਲਓ, ਪੂਰੀ ਸਫਾਈ ਰਹੇ ਕਰਨ ਅੱਜ। ਬਸ ਹੋ ਗਈਆਂ ਇੰਨੀਆਂ ਕਿ ਹੋਰ ਪੁੱਟਣੀਆਂ ਆ?
ਪੁੱਟੀਆਂ ਗਈਆਂ ਸਾਰੀਆਂ, ਥੋੜੀਆਂ ਰਹਿ ਗਈਆਂ ਬਸ। ਸਫਾਈ ਕਰਨ ਵਾਲੀ ਰਹਿ ਗਈ ਇੱਥੋਂ ਬਸ।
ਕੀ?
ਥੋੜੇ ਰਹਿ ਗਏ। ਸਫਾਈ ਰਹਿ ਗਈ ਕਰਨ ਵਾਲੀ।
ਅੱਛਾ, ਸਫਾਈ ਰਹਿ ਗਈ ਨਹੀਂ ਜੀ। ਪਾਣੀ ਪੂਣੀ ਮਾਰ ਕੇ ਨਾ ਇਹਨੂੰ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦਾਂਗੇ ਤੇ ਫਰਸ਼ ਪਾ ਲਾਂਗੇ, ਫਿਰ ਡੰਗਰ ਆਰਾਮ ਨਾਲ ਇੱਥੇ ਫਿਰ ਰਹਿ ਜਾਂਦੇ। ਇੱਦਾਂ ਹੀ ਇੱਟ 'ਚ ਔਖਾ ਹੁੰਦਾ ਸੀ ਉਹਨਾਂ ਨੂੰ, ਇਸ ਕਰਕੇ ਆਪਾਂ ਇੱਟਾਂ ਪੁੱਟਤੀਆਂ ਆ। ਬੱਲੇ ਬੱਲੇ, ਦੇਖੋ ਕਿੰਨੀ ਸਾਰੀ, ਕਿੰਨੀ ਸਾਰੀ ਇੱਟ ਨਿਕਲੀ ਹੈ।
ਦੁਬਾਰਾ ਫੇਰ ਮਿਲਦੇ ਆ।
ਮਾਂਜਾ ਫੜਾਉਣ, ਸਫਾਈ ਕਰਨਾ ਇਹਨਾਂ ਨੇ।
ਜਸ਼ਨ ਨੂੰ ਠੋਕ ਲਈ ਚੰਗੀ ਤਰ੍ਹਾਂ ਮਾਂਜੇ।
ਆ ਲੈ, ਇਹਨੂੰ ਠੋਕ ਦੀ ਚੰਗੀ ਤਰ੍ਹਾਂ।
ਮਾਂਜਿਆ ਹੋਇਆ, ਨਵੇਂ ਲਿਆਂਦਾ ਸਵੇਰੇ।
ਆਹੋ, ਆਪਾਂ ਸਾਡੇ ਕੋਲ ਦੋ ਆ, ਇੱਕ ਦੇਖੋ ਉਹ ਨਵਾਂ ਪਿਆ ਆ ਤੇ ਆ ਦੇਖੋ ਪੁਰਾਣਾ। ਹੁਣ ਇਹਨੂੰ ਫਰਸ਼ ਤੇ ਮਾਰ ਕੇ ਐਨ ਚੰਗੀ ਤਰ੍ਹਾਂ ਸਫਾਈ ਕਰਾਂਗੇ।
ਆ ਲੈ।
ਤੇ
ਹਾਂ, ਰੋੜੇ ਚੁੱਕ ਲਾ।
ਦੇਖੋ ਕਿੱਦਾਂ ਲੱਗੇ ਕੰਮ ਕਰਨ ਮਿਸਤਰੀ ਸਾਹਿਬ। ਦੋ ਦੋ ਮਿਸਤਰੀ ਆ। ਜੇ ਕਿਸੇ ਨੇ ਵੀ ਆਪਣੇ ਘਰ 'ਚ ਟਾਇਲਾਂ ਲਵਾਉਣੀਆਂ ਹੋਣ, ਫਰਸ਼ ਪਵਾਉਣਾ ਹੋਣ ਜਾਂ ਲਿੰਟਰ ਪਾਉਣਾ ਹੋਏ ਜਾਂ ਕੁਛ ਵੀ, ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ, ਤੁਹਾਨੂੰ ਵਧੀਆ ਜਿਹਾ ਘਰ ਬਣਾ ਕੇ ਦੇਵਾਂਗੇ। ਆਹ ਦੇਖੋ ਕਿੱਡਾ ਸੋਹਣਾ ਇਹਨਾਂ ਨੇ ਹੀ ਬਣਾਇਆ, ਆਪੇ ਬਣਾਇਆ। ਦੇਖੋ ਕਿੰਨਾ ਸੋਹਣਾ ਘਰ ਬਣਾਇਆ ਨਾ, ਇਸੇ ਤਰ੍ਹਾਂ ਬਣਾ ਕੇ ਦੇਵਾਂਗੇ, ਦੇਣਗੇ ਪਵਨ ਦੀ। ਸੋ ਗੇਟ ਸਾਡਾ ਖੁੱਲ੍ਹਾ ਹੀ ਆ। ਇੱਕ ਹੋਰ ਮੁੰਡਾ ਕੰਮ ਤੇ ਲੱਗਾ ਆ, ਪਰ ਉਹਨੂੰ ਨਹੀਂ, ਉਹਦੀ ਨਹੀਂ ਬਣਾ ਸਕਦੇ, ਉਹ ਮਨਾ ਕਰਦਾ ਵੀ ਨਹੀਂ ਬਣਾਉਣੀ ਮੈਂ, ਇਸ ਕਰਕੇ ਨਹੀਂ ਬਣਾਉਣ ਦੀ। ਉਹ ਵੀ ਮੁੰਡਾ ਕੰਮ ਕਰ ਲੈਂਦਾ ਵਧੀਆ। ਦਿਹਾੜੀ ਇਹਨਾਂ ਨੇ ਜ਼ਿਆਦਾ ਨੀ ਲੈਣੀ। ਕਿੰਨੀ ਕੁ ਦਿਹਾੜੀ ਲੈਣੀ ਆ? ਦੱਸ ਦੱਸ ਦੇ ਫਿਰ, ਉਸੇ ਹਿਸਾਬ ਨਾਲ ਅਗਲੇ ਨੇ ਦੱਸਣਾ ਹੀ। ਕਰੋ ਕੰਮ ਛੇਤੀ, ਟਾਈਮ ਬੜਾ ਹੋਣ ਡਿਆ ਹੁਣ।
ਟਾਈਮ ਤੇ ਹੋਣਾ ਹੀ ਆ ਕਿ ਟਾਈਮ ਤੇ।
ਕੋਈ ਨਹੀਂ, ਅੱਜ 4 ਹੀ ਵੱਜ ਲੈਂਦੇ।
ਇਹ ਬੜਾ ਕੰਮ ਤੇ ਬੜਾ।
ਨਹੀਂ ਨਹੀਂ ਰੱਖਣੇ ਹੋਰ।
ਇਹ ਕੀ ਤਾਂ ਰੱਖਣ ਲੱਗੇ ਇਹਨਾਂ 'ਚ?
ਭਾ ਚੋਕਾ।
ਆ ਚੁੱਕ ਕੇ।
ਨਹੀਂ ਯਾਰ, ਭਾਰਾ ਜ਼ਿਆਦਾ ਹੋ ਜਾਣਾ ਹੈ।
ਭਾਰਾ ਇੱਧਰਲੇ ਪਾਸੇ ਜ਼ਿਆਦਾ ਵਾ। ਇੱਧਰਲੇ ਪਾਸੇ ਕਰਦੇ ਬਸ।
ਚੋਕਾ।
ਨਹੀਂ, ਨਹੀਂ।
ਨਹੀਂ, ਨਹੀਂ।
ਹੁਣ ਦੇਖੋ ਹੁਣ।
ਹੈਲੋ ਗਾਇਸ, ਚਲ ਗਿਆ ਜੇ ਉਹ। ਓਏ।
ਕੀ ਭਰ ਕੇ ਲੈ ਗਿਆ ਜਸ਼ਨ? ਕੀ ਕਹਿੰਦੇ ਹੈਂ?
ਰੂੜੀ।
ਰੂੜੀ, ਰੂੜੀ ਦੇ ਰੇੜਾ ਭਰ ਕੇ ਲੈ ਕੇ ਗਿਆ ਉਹ। ਅਜੇ ਥੋੜਾ ਜਿਹਾ ਹੋਰ ਵੀ ਹੈਗਾ ਉਹ ਦੇਖੋ। ਬਸ ਇੱਕੋ ਫੇਰੇ ਚ ਹੁਣ ਆ ਵੀ ਚੁੱਕੇ ਜਾਣੇ। ਬਸ ਦੇਖੋ ਮਾਸਾ ਜੀ ਨੇ ਕਿੰਨੀ ਸਫਾਈ ਹੋ ਗਈ ਹੈ ਇੱਥੇ, ਦੇਖ ਲਓ, ਬੜੀ ਸੋਹਣੀ ਸਫਾਈ ਕਰਤੀ ਹੈ।
ਤੁਹਾਨੂੰ ਜਾਮਾ ਦਾ।
ਲੈ, ਜੇ ਕਿਸੇ ਨੇ ਬੰਦ ਕਰ ਦੇ, ਹੁਣ ਉਹ ਪਾਣੀ ਕੱਢਦਾ ਹੈ।
ਰੇੜਾ ਵਿਹਲਾ ਜੇ, ਇਹਦੇ ਚ ਫੇਰ ਰੂੜੀ ਪਾਉਣਾ ਹੈ ਤੇ ਦੋ ਕੁ ਫੇਰੇ ਹੋਰ ਲੱਗਣੇ। ਰੂੜੀ ਭਰ ਭਰ ਕੇ ਸੁੱਟੀ ਜਾਣਾ ਆ, ਫੇਰ ਪਾਉਣਗੇ ਫਰਸ਼। ਤੇ ਤੁਹਾਨੂੰ ਦਿਖਾਉਨੇ ਆ ਕਿੱਦਾਂ ਸੋਹਣਾ ਡੰਗਰਾਂ ਵਾਸਤੇ ਪਾਉਣਾ।
ਪਾਣੀ ਜਾਇਆ ਕਰੋ।
ਕੱਚਾ ਹੀ ਪਾਉਣਗੇ ਮੈਨੂੰ ਤਾਂ ਲੱਗਦਾ। ਕਿੰਨੇ ਕੁ ਫੇਰੇ ਰਹਿ ਗਏ ਜੇ?
ਇੱਕ ਹੀ ਹੋਣਾ ਆਹੋ ਹੀ ਨਾ।
ਨਹੀਂ, ਇੱਕ ਹੋਰ ਕਰ।
ਇੱਕ ਬਾਲਟੀ ਸੁੱਟ ਲਾਂਗੇ ਫਿਰ।
ਮੈਂ ਕੋਲੀ ਚ ਪਾ ਦੇ ਆ।
ਕੌਲੀ ਲਿਆਉਣ ਵਾਲੀ ਆ, ਉਹ ਹਜੇ ਨਹੀਂ, ਹਜੇ ਪਹਿਲਾਂ ਥਾਂ ਥੱਲੇ ਝਾੜੂ ਝੂੜੂ ਮਾਰ ਕੇ ਆਇਆ, ਤਿਰਕਣਾ ਹੁੰਦਾ ਜੀ। ਵਜਨ ਬੜਾ ਹੈ ਪੂਰਾ। ਇੱਟਾਂ ਜਿਹੀਆਂ ਬੜੀਆਂ ਨੇ।
ਚੁੱਕੋ।
ਭਾਰਾ ਬੜਾ ਇੱਟਾਂ ਵਿੱਚ।
ਚਲੋ, ਦੇਖੋ ਕਿੰਨੀ ਆਵਾਜ਼ ਆਉਂਦੀ ਰੂੜੀ ਦੀ। ਇੱਕ ਫੇਰੇ ਹੋਰ ਪਾਉਣਾ।
ਬੰਬ ਨਹੀਂ ਚੱਲਣੇ।
ਹਾਂ, ਉਹ ਬੰਬ ਵਾਂਗੂ ਆਵਾਜ਼ ਆਉਂਦੀ ਹੈ ਨਾ। ਮੇਰੇ ਖਿਆਲ ਆਹੀ ਲਾਸਟ ਹੀ ਆ।
ਆ ਟਾਇਰ ਵੀ ਰਹਿਣ ਦੇ। ਅੱਧਾ ਤਾਂ ਇੱਧਰ ਆ ਜਾਂਦਾ।
ਦੇਖੋ ਜੀ, ਚੌਲ ਬਣਾਏ ਨਮਕੀਨ। ਹੁਣ ਕੰਮ ਕਰ ਲਿਆ ਇਹਨਾਂ ਨੇ, ਫਰਸ਼ ਵਧੀਆ ਪਾਤਾ ਆ। ਹੁਣ ਇਹਨਾਂ ਨੂੰ ਹੁਣ ਨਮਕੀਨ ਚੌਲ ਬਣਾ ਕੇ ਦਿੱਤੇ ਖਾਣ ਨੂੰ, ਨਾਲ ਦਹੀਂ, ਨਾਲ ਚੌਲ, ਨਾਲ ਸਬਜ਼ੀ ਆਲੂ ਮਟਰਾਂ ਦੀ, ਤੇ ਖਾਣ ਡੇ ਆ। ਇੱਕ ਮਿਸਤਰੀ ਉੱਧਰ ਖਾਣ ਡਿਆ, ਇੱਕ ਮਿਸਤਰੀ ਇੱਧਰ ਖਾਣ ਡੇ ਆ, ਦੇਖੋ। ਸੋ ਅੱਜ ਦਾ ਬਲੌਗ ਜ਼ਰੂਰ ਸਾਨੂੰ ਦੱਸਿਓ ਤੁਸੀਂ।
ਉਹ ਵੀ ਦਿਖਾਣਾ ਹੈ।
ਕੀ? ਹਾਂਜੀ, ਜਿੱਥੇ ਫਰਸ਼ ਪਾਇਆ ਉਹ ਵੀ ਤੁਹਾਨੂੰ ਦਿਖਾਉਣ ਲੱਗੇ ਆ। ਹੁਣ ਜਾਨੀ ਆ, ਮੱਝ ਲਿਆਂਦੀ ਵੀ ਆ, ਮੱਝ ਬੰਨ੍ਹ ਵੀ ਛੱਡੀ ਆ ਤੇ ਹੁਣ ਜਾ ਕੇ ਦਿਖਾਉਂਦੀ ਆ ਤੁਹਾਨੂੰ ਕਿੰਨੀ ਸੋਹਣੀ ਫਰਸ਼ ਪਾਤਾ। ਜੇ ਤੁਸੀਂ ਕਿਸੇ ਨੇ ਵੀ ਇਹਨਾਂ ਤੋਂ ਕੰਮ ਕਰਾਉਣਾ ਹੋਏ, ਘਰ ਦਾ ਲੈਂਟਰ ਪਾਉਣਾ ਹੋਏ, ਟਾਈਲ ਲਵਾਉਣੀ ਹੋਏ ਜਾਂ ਕੋਈ ਵਾਲਪੇਪਰ ਵਗੈਰਾ ਦਾ ਕੰਮ ਹੋਏ, ਜ਼ਰੂਰ ਤੁਸੀਂ ਕੰਟੈਕਟ ਕਰਨਾ ਆ। ਇਹਨਾਂ ਦੋਨਾਂ ਨੇ ਕੰਮ ਕਰਕੇ ਤੁਹਾਨੂੰ ਬੜਾ ਵਧੀਆ ਦੇਣਗੇ।
ਜੀ ਤੇ ਹੁਣ ਫਰਸ਼ ਪਾਤਾ ਆ। ਆਹ ਦੇਖੋ ਕਿੱਡਾ ਸੋਹਣਾ ਫਰਸ਼ ਪਾਇਆ ਆ। ਦੇਖੋ ਮੱਝ ਵੀ ਬੰਨ੍ਹ ਛੱਡੀ ਹੈ ਇੱਥੇ, ਪਰ ਇਹ ਮੱਝ ਨਹੀਂ ਸਾਡੇ ਪੱਠੇ ਖਾਣ ਡਈ। ਕਹਿੰਦੀ ਅੱਜ ਮੈਨੂੰ ਕਿਤੇ ਵੱਖਰੀ ਥਾਂ ਤੇ ਲੱਗਦਾ ਬੰਨ੍ਹ ਛੱਡਿਆ ਆ, ਇਸ ਕਰਕੇ ਨਹੀਂ ਖਾਣ ਡਈ। ਉਹ ਵਾਰ-ਵਾਰ ਥੱਲੇ ਨੂੰ ਦੇਖੀ ਜਾਣ ਡਈ ਆ ਕਿ ਇੱਥੇ ਤਾਂ ਕੁਛ ਹੋਰ ਹੀ ਤੇ ਹੁਣ ਕੀ ਬਣ ਗਿਆ ਆ ਇੱਥੇ, ਕੀ ਪਲੇਨ ਪਲੇਨ ਜਿਹਾ ਦਿਖਦਾ ਆ, ਇਸ ਕਰਕੇ ਨਹੀਂ ਖਾਣ ਡਈ ਆ। ਕੰਮ ਵਾਧੂ, ਖਲਾਰਾ ਦੇਖੋ ਕਿੰਨਾ ਹੋ ਗਿਆ, ਇੱਟਾਂ ਉੱਟਾਂ ਧੋ ਕੇ ਵੀ ਨਾ ਔਖਾ ਹੀ ਹੋ ਗਿਆ। ਹੁਣ ਉਹ ਦੇਖੋ ਕਿਤੇ ਕੰਮ ਸਮਾਨ ਕਿਤੇ ਕਿਤੇ ਪਿਆ ਆ। ਸੋ ਅੱਜ ਹੀ ਦੇਖੋ ਪਵਨਦੀਪ ਖਾ ਲਏ।
ਹੋਰ।
ਗਾਇਸ, ਤੁਹਾਨੂੰ ਕਿਸੇ ਦਿਨ ਮੈਂ ਵਧੀਆ ਇੱਕ ਝਾਂਜਰ ਵਾਲੀ ਕਬੂਤਰ ਵੀ ਦਿਖਾਣੀ ਹੈ, ਅਜੇ ਟਾਈਮ ਲੱਗਣਾ ਆ, ਦਿਖਾਵਾਂਗੀ ਤੁਹਾਨੂੰ।
ਹੈਲੋ ਫਰੈਂਡ, ਅਸੀਂ ਹੋ ਗਏ ਆ ਕੰਮ ਕਰਕੇ ਫ੍ਰੀ ਤੇ ਅਜੇ ਹੋਰ ਵੀ ਕੰਮ ਬਾਕੀ ਆ। ਅਜੇ ਹੁਣ ਬਾਹਰ ਨੂੰ ਬਾਹਰ ਦਾ ਕੰਮ ਰਹਿ ਗਿਆ। ਘਰ ਦਾ ਤੇ ਆਪਾਂ ਕਰ ਹੀ ਲਿਆ ਵਾ ਚਲੋ। ਤੇ ਹੁਣ ਯਾਰ ਡੰਗਰਾਂ ਵਾਸਤੇ ਚੱਲੇ ਆ ਪੱਠੇ ਲੈਣ, 3, 3:30 ਹੋ ਚੱਲੇ ਦੁਪਹਿਰ ਦੇ।
ਹੁਣ ਥੱਕ ਵੀ ਗਏ ਆ।
ਥੱਕ ਗਏ, ਸਵੇਰ ਦੇ ਕੰਮ ਲੱਗੇ ਤੇ ਹੁਣ ਇੱਟਾਂ ਪਹਿਲਾਂ ਪੁੱਟੀਆਂ, ਫਿਰ ਕੋਠੇ ਤੇ ਚੜ੍ਹ ਗਏ, ਸਾਰੀਆਂ ਇੱਟਾਂ ਥੋੜ੍ਹੀਆਂ ਰਹਿ ਵੀ ਗਈਆਂ ਅਜੇ। ਹੁਣ ਸਵੇਰੇ ਦੇ ਕੋਠੇ ਤੇ ਰੱਖ ਕੇ ਆਵਾਂਗੇ ਸਾਫ਼ ਸੂਫ ਕਰਕੇ। ਬਾਕੀ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਨੈਕਸਟ ਬਲੌਗ 'ਚ। Bye bye.
bye Bye.
ਜਿਹੜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬਲੌਗ ਕਿੱਦਾਂ ਦੇ ਲੱਗਦੇ ਉਹ ਵੀ ਜ਼ਰੂਰ ਦੱਸਿਆ ਕਰੋ। Bye bye.